ਵਿਛੋੜਾ ਪੈ ਗਿਆ ਤੇ ਬੂੰਦ ਆਪਣੇ ਆਪ ਨੂੰ ਸਭ ਕੁਝ ਸਮਝਦੀ ਪਈ ਹੈ, ਹਾਲਾਂਕਿ ਕੱਲੀ ਬੂੰਦ ਦੀ ਕੋਈ ਪਾਇਆ ਨਹੀਂ ਹੈ। ਬੂੰਦ ਦੀ ਕਾਹਦੀ ਹੋਂਦ ਹੈ ਜੀ? ਜੇ ਇਹੀ ਬੂੰਦ ਸਮੁੰਦਰ ਦੇ ਵਿੱਚ ਸਮਾ ਜਾਵੇ ਤਾਂ ਫਿਰ ਉਹਦਾ ਰੂਪ ਹੋ ਜਾਵੇ। ਵਿਛੜੀ ਹੈ। ਬਾਬਾ ਕਬੀਰ ਸਾਹਿਬ ਨੇ ਸ਼ਲੋਕ ਉਚਾਰਨ ਕੀਤਾ। ਸੰਖ ਤੁਸੀਂ ਵੇਖਿਆ ਹੋਵੇਗਾ ਜੀ, ਵਿਛੋੜੇ ਦਾ ਹੈ। ਸੰਖ ਆਮ ਮੰਦਰਾਂ ਦੇ ਵਿੱਚ ਸਵੇਰੇ ਸ਼ਾਮ ਬ੍ਰਾਹਮਣ ਉਸ ਸੰਖ ਨੂੰ ਵਜਾਉਂਦਾ। ਬਾਬਾ ਕਬੀਰ ਸਾਹਿਬ ਜੀ ਲਾਗੋਂ ਦੀ ਮੰਦਰ ਤੇ ਲੰਘ ਰਹੇ ਤੇ ਸੰਖ ਵੱਲ ਤੱਕਿਆ, ਮਹਿਸੂਸ ਕੀਤਾ ਤੇ ਇਵੇਂ ਮਹਿਸੂਸ ਹੋਇਆ ਜਿਵੇਂ ਸੰਖ ਰੋ ਰਿਹਾ ਹੈ, ਰੋਣ ਦੀ ਆਵਾਜ਼ ਆ ਰਹੀ। ਹੁਣ ਸੰਖ ਦੀ ਜਿਹੜੀ ਪੈਦਾਇਸ਼ ਹੈ, ਸੰਖ ਦਾ ਜਿਹੜਾ ਜਨਮ ਹੈ, ਸਮੁੰਦਰ ਦੇ ਵਿੱਚ ਹੋਇਆ। ਸਮੁੰਦਰ ਕੀ ਬਣਦਾ ਹੈ, ਸਮੁੰਦਰਾਂ ਦੇ ਵਿੱਚ ਮਿਲਦੇ ਨੇ। ਸਮੁੰਦਰਾਂ ਦੇ ਕੰਢਿਆਂ ਤੇ ਬੜੇ ਸੰਖ ਕਈ ਵਾਰ ਮਿਲ ਜਾਂਦੇ ਨੇ ਪਏ ਹੋਏ। ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਰੋਕ ਰਿਆ ਧਾਹਾਂ ਕੋ ਮਾਰਿਆ। ਅੱਗੇ ਉਹ ਸੰਖ ਨੇ ਜਵਾਬ ਦਿੱਤਾ, ਮੈਂ ਧਾਹਾਂ ਇਸ ਕਰਕੇ ਮਾਰਿਆ, ਮੇਰਾ ਮੂਲ ਸੀ ਸਮੁੰਦਰ, ਮੈਂ ਆਪਣੇ ਮੂਲ ਤੋਂ ਟੁੱਟ ਗਿਆ ਤੇ ਇਸ ਕਰਕੇ ਮੇਰਾ ਰੋਣਾ ਨਿਕਲ ਜਾਂਦਾ ਜਦੋਂ ਮੈਨੂੰ ਆਪਣੇ ਮੂਲ ਦੀ ਯਾਦ ਆਉਂਦੀ ਹੈ ਵੀ ਜ਼ਿੰਦਗੀ ਵਧੀਆ ਸੀ, ਸੁਹੱਪਣ ਸੀ, ਜੁੜੇ ਸਾਂ, ਜੁੜੇ ਹੋਏ ਦੀ ਕਦਰ ਸੀ, ਅੱਜ ਦੋ ਵਕਤ ਮੈਨੂੰ ਵਜਾਇਆ ਜਾਂਦਾ, ਧਾਹਾਂ ਨਿਕਲਦੀਆਂ, ਰੋਣ ਦੀ ਆਵਾਜ਼ ਆਉਂਦੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਸੱਜਣਾ ਗੱਲ ਸੰਖ ਦੀ ਨਹੀਂ, ਗੱਲ ਤੇ ਤੇਰੀ ਹੋ ਰਹੀ ਹੈ, ਸੰਖ ਨੂੰ ਤੇ ਪਤਾ ਹੀ ਨਹੀਂ ਹੋਣਾ ਕਿ ਮੇਰੀ ਉਦਾਹਰਨ gurbani ਕੀ ਹੈ। ਕਬੀਰ ਰਹਿ ਨਾਇ ਵਿਛੋੜਿਆ ਰਹੋ ਵੇ ਸੰਖ ਹਜੂਰ। ਮਹਾਰਾਜ ਕਹਿੰਦੇ ਵੀ ਜੇ ਤੈਨੂੰ ਇੰਨਾ ਦੁੱਖ ਸੀ ਤੇ ਹੁਣ ਇਹ ਸਮੁੰਦਰ ਆਪਣੇ ਸੋਮੇ ਦੇ ਨਾਲ ਜੁੜਿਆ ਟੁੱਟਿਆ। ਦੇਵਲ ਦੇਵਲ ਧਾਰੀ ਦੀਸੈ ਜੀਵਨ ਸੂਰ। ਕਹਿੰਦੇ ਫਿਰ ਸਵੇਰੇ ਸ਼ਾਮ ਜਿਹੜਾ ਹੈ ਜਦੋਂ ਵੱਜਦਾ ਹੈ ਉਹਦੇ ਵਿੱਚ ਧਾਹਾਂ ਨਿਕਲਦੀਆਂ ਆਵਾਜ਼ਾਂ ਨਿਕਲਦੀਆਂ, ਰੋਣ ਦੀਆਂ ਆਵਾਜ਼ਾਂ। ਇੱਕ ਉਦਾਹਰਨ ਗੁਰੂ ਸਾਹਿਬ ਜੀ ਨੇ ਹੋਰ ਦਿੱਤੀ, ਸ਼ਲੋਕ ਬਾਰਾਂ ਤੇ ਵਧੀਕ ਆਪਾਂ ਬਾਣੀ ਪੜ੍ਹਦੇ ਹਾਂ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਪੱਬਰ ਹਰਿਆਵਲਾ ਕਵਲਾ ਕੰਚਨ ਬਨ, ਕਹਿ ਦੋਖਰੇ ਸੜਿਓ ਹੈ ਕਾਲੀ ਹੋਈਆ ਦਿਉਰੀ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਸਾਹਿਬ ਜਦੋਂ ਉਦਾਸੀਆਂ ਤੇ ਗਏ ਨਾ, ਇੱਕ ਪੱਬਰ ਨੂੰ ਵੇਖਿਆ ਜਦੋਂ ਪਹਿਲਾਂ ਗਏ ਤੇ ਬਹੁਤ ਹਰਿਆਵਲ, ਬੜੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ, ਭੰਵਰੇ ਉੱਤੇ ਗੁਜ਼ਾਰਾ ਪਾ ਰਹੇ ਨੇ, ਆਮ ਪਬਲਿਕ ਉੱਥੇ ਬੈਠੀ ਹੋਈ ਹੈ, ਉਸ ਪੱਬਰ ਦਾ ਆਨੰਦ ਲੈ ਰਹੇ ਨੇ। ਪਰ ਕਹਿੰਦੇ ਕੁਝ ਕੁ ਮਹੀਨਿਆਂ ਬਾਅਦ ਵਾਪਸ ਪਰਤੇ, ਵੇਖਿਆ ਉਹ ਹਰਿਆਵਲ ਨਹੀਂ, ਉੱਥੇ ਉਹ ਕੋਈ ਖੁਸ਼ਬੂ ਵੀ ਨਹੀਂ। ਤੇ ਭਾਈ ਮਰਦਾਨਾ ਜੀ ਨੇ ਬਦੋ ਬਦੀ ਨਾ ਨੱਕ ਉੱਤੇ ਹੱਥ ਦੇ ਲਿਆ ਕਿ ਬਦਬੂ ਆਵੇ, ਕਾਲਾ ਹੋ ਗਿਆ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਸਾਹਿਬ ਕਹਿਣ ਲੱਗੇ ਵੀ ਚਲੋ ਚਲੋ ਜਲਦੀ ਚਲੋ, ਇੱਥੇ ਬਦਬੂ ਬਹੁਤ ਆ ਰਹੀ ਹੈ, ਇੱਥੇ ਨਹੀਂ ਖਲੋ ਸਕਦੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿਉਂ? ਜਦੋਂ ਹਰਿਆਵਲ ਸੀ, ਜਦੋਂ ਲੋਕ ਇਹਦੇ ਆਲੇ ਦੁਆਲੇ ਬੈਠੇ ਹੋਏ ਸਨ।